ਲੁਧਿਆਣਾ ਵਿੱਚ ਫਰੀਦਕੋਟ ਦੇ ਆਜ਼ਾਦ ਜਿੱਤੇ ਐਮਪੀ ਸਰਬਜੀਤ ਸਿੰਘ ਖਾਲਸਾ ਪਹੁੰਚੇ। ਲੁਧਿਆਣਾ ਪਹੁੰਚਣ ਤੇ ਵਪਾਰੀਆਂ ਵੱਲੋਂ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਭਰਵਾਂ ਸਵਾਗਤ ਕੀਤਾ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਵਪਾਰੀਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹਨਾਂ ਦੀ ਆਵਾਜ਼ ਉਹ ਸੈਂਟਰ ਗਵਰਨਮੈਂਟ ਤੱਕ ਸਦਨ ਦੇ ਵਿੱਚ ਪਹੁੰਚਾਉਣਗੇ।
ਤੇ ਅੱਜ ਇੰਡਸਟਰੀਲਿਸਟ ਨੇ ਬੁਲਾਇਆ ਸੀ, ਇੰਡਸਟਰੀਲਿਸਟ ਨੇ ਆਪਣਾ ਲੁਧਿਆਣੇ ਆਪਣੀਆਂ ਮੰਗਾਂ ਦੱਸਣ ਵਾਸਤੇ ਬਈ ਮੈਂ ਸੈਂਟਰ ਦੇ ਵਿੱਚ ਜਾ ਕੇ ਗਵਰਨਮੈਂਟ ਤੱਕ ਉਹਨਾਂ ਦੀ ਆਵਾਜ਼ ਪਹੁੰਚਾਵਾਂ।
ਤੇ ਹੁਣ ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਕੀ ਕੀ ਮੁਸ਼ਕਲਾਂ ਆ ਰਹੀਆਂ?
ਹਾਲੇ ਉਹਨਾਂ ਨੇ ਮੈਨੂੰ ਦੱਸੀਆਂ ਨਹੀਂ ਕੁਝ, ਉਹ ਦੇਣਗੇ ਮੈਮੋਰੈਂਡਮ, ਉਹ ਮੈਂ ਲੈ ਕੇ ਜਾ ਕੇ ਫਿਰ ਦਊਂਗਾ।
ਅੱਛਾ, ਤੇ ਹੁਣ ਅਗਰ ਗੱਲ ਕਰੀਏ ਫਰੀਦਕੋਟ ਦੀ, ਫਰੀਦਕੋਟ ਦੇ ਲੋਕਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ? ਕਿਉਂਕਿ ਲੋਕਾਂ ਨੇ ਤੁਹਾਡੇ ਤੇ ਬਹੁਤ
ਮੈਂ ਤਾਂ ਬਹੁਤ ਧੰਨਵਾਦ ਕਰਦਾ ਜੀ, ਮੈਂ ਤਾਂ ਬਹੁਤ ਬਹੁਤ ਮਤਲਬ ਦਿਲੋਂ ਧੰਨਵਾਦ ਕਰਦਾ ਫਰੀਦਕੋਟ ਵਾਲਿਆਂ ਦਾ, ਮੇਰਾ ਬਹੁਤ ਸਾਥ ਦਿੱਤਾ। ਮੇਰੇ ਤੋਂ ਕੋਈ ਉਹਨਾਂ ਨੇ ਖਰਚਾ ਨਹੀਂ ਕਰਾਇਆ, ਕੋਈ ਮੇਰੇ ਤੋਂ ਤੇਲ ਦੇ ਪੈਸੇ ਨਹੀਂ ਮੰਗੇ, ਇੰਨੇ ਇੰਨੇ ਰੋਡ ਸ਼ੋਅ ਕੀਤੇ ਆ। ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਅੱਛਾ, ਅਹਿਮ ਮੁੱਦੇ ਕੀ ਸੀ ਜਿਹੜਾ ਤੁਸੀਂ ਲੜਾਈ ਲੜ ਰਹੇ ਸੀ, ਅਹਿਮ ਮੁੱਦੇ ਕੀ
ਅਸੀਂ ਕੋਈ ਮੁੱਦੇ ਨਹੀਂ ਜੀ, ਅਸੀਂ ਤਾਂ ਪੰਥ ਦੀ ਗੱਲ ਕਰਕੇ ਚੱਲੇ ਆਂ ਵੀ ਸਾਡੇ ਫਾਦਰ ਸਾਹਿਬ ਨੇ ਕੁਰਬਾਨੀ ਕੀਤੀ ਹੈ, ਵੀ ਅਸੀਂ ਵੀ ਅੱਗੇ ਨੂੰ ਪੰਥ ਦੀ ਸੇਵਾ ਕਰਾਂਗੇ। ਬਹੁਤ ਮਤਲਬ ਲੋਕਾਂ ਦੇ ਵਿੱਚ ਇਹ ਹੋ ਗਿਆ ਸੀ ਬਈ ਜੀ, ਬਈ ਜਿਵੇਂ ਬੀਬੀ ਖਾਲੜਾ ਨੂੰ ਹਰਾ ਕੇ ਆਪਾਂ ਮਿਹਣਾ ਲੈ ਲਿਆ, ਵੀ ਪੰਥ ਦਾ ਮਿਹਣਾ ਨਾ ਲੈ ਲਿਓ।
ਤੇ ਹੁਣ ਜਿਹੜੀ ਗੱਲ ਕਰਦੇ ਹਾਂ ਕਿ ਤਾਂ ਪੰਥਕ ਪਾਰਟੀ, ਕਈ ਹੋਰ ਪਾਰਟੀਆਂ ਵੀ ਸੀਗੀਆਂ ਉੱਥੇ, ਵੱਡੀਆਂ ਵੱਡੀਆਂ ਪਾਰਟੀਆਂ ਸੀਗੀਆਂ ਤੁਹਾਡੇ ਮੁਕਾਬਲੇ ਦੇ ਵਿੱਚ ਤੁਸੀਂ, ਲੇਕਿਨ ਆਜ਼ਾਦ ਉਮੀਦਵਾਰ ਤੇ ਉਹਨਾਂ ਨੇ ਵੱਡਾ ਭਰੋਸਾ ਜਤਾਇਆ। ਅੰਮ੍ਰਿਤਪਾਲ ਵੀ ਜਿੱਦਾਂ ਤੁਸੀਂ ਹੈਗਾ, ਉਹ ਵੀ ਅੱਗੇ ਆਏ ਨੇ, ਹੁਣ ਜਿੱਤੇ ਨੇ। ਦੋ ਆਜ਼ਾਦ ਉਮੀਦਵਾਰ ਤੁਸੀਂ ਪੰਜਾਬ ਦੇ ਵਿੱਚੋਂ ਜਿੱਤ ਕੇ ਸੰਸਦ 'ਚ ਪਹੁੰਚੇ ਹੋ। ਤੇ ਹੁਣ ਲੱਗ ਰਿਹਾ ਕਿ ਪੰਜਾਬ ਦੀ ਆਵਾਜ਼ ਬਣ ਕੇ ਜਿੱਦਾਂ ਤੁਸੀਂ
ਬਿਲਕੁਲ ਜੀ, ਆਬਵੀਅਸ ਹੈ। ਹਾਂ, ਕਰਾਂਗੇ ਜੀ ਗੱਲ।
ਤੇ ਅੰਮ੍ਰਿਤਪਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ, ਅੰਮ੍ਰਿਤਪਾਲ?
ਅੰਮ੍ਰਿਤਪਾਲ ਦਾ ਰਿਹਾਈ ਹੋਣੀ ਚਾਹੀਦੀ ਹੈ ਜੀ, ਐਮਪੀ ਬਣ ਗਏ ਉਹ।
ਤੇ ਹੁਣ ਕੋਈ ਆਵਾਜ਼ ਵੀ ਚੱਕੂਗੇ ਸੰਸਦ 'ਚ?
ਆਬਵੀਅਸ ਹੈ ਜੀ।
ਕੀ ਮੰਗ ਕਰੋਗੇ ਉੱਥੇ?
ਵੀ ਰਿਹਾ ਕੀਤਾ ਜਾਵੇ।
ਕੀ ਮੁੱਦੇ ਉਹਨਾਂ ਦੇ, ਉਹਨਾਂ ਦੀ ਕੀ ਲੜਾਈ ਹੈ? ਸੇਮ ਲੜਾਈ ਹੈ ਤੁਹਾਡੀ?
ਉਹਨਾਂ ਦੀ ਅਸੀਂ ਇੱਕੋ ਹੀ ਲੜਾਈ ਹੈ ਜੀ, ਪਹਿਲਾਂ ਤਾਂ ਉਹਨਾਂ ਨੂੰ ਰਿਹਾ ਕਰਾਈਏ ਅਸੀਂ।
ਤੇ ਦੂਜਾ?
ਪਹਿਲਾਂ ਰਿਹਾ ਤਾਂ ਕਰਾਈਏ, ਦੂਜਾ ਤਾਂ ਫਿਰ ਮੀਟਿੰਗ ਤੋਂ ਬਾਅਦ ਦੇਖਾਂਗੇ ਅਸੀਂ ਕੀ ਗੱਲ ਕਰਨੀ ਹੈ।
ਅੱਛਾ, ਤੇ ਹੁਣ ਅਗਰ ਜਾਂਦੇ ਜਾਂਦੇ ਰਵਨੀਤ ਬਿੱਟੂ ਨੇ ਕਿਹਾ ਕਿ ਜਿੰਨੇ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਭਾਜੀ, ਉਹਦੇ ਬਾਰੇ ਮੈਨੂੰ ਕੀ ਪਤਾ ਉਹਨਾਂ ਦੇ ਮਨ 'ਚ ਕੀ ਚੱਲਦਾ ਹੈ, ਨਾ ਮੈਨੂੰ ਕਦੇ ਮਿਲਿਆ, ਨਾ ਮੇਰੀ ਕਦੇ ਫੋਨ ਤੇ ਗੱਲ ਹੁੰਦੀ ਹੈ, ਉਹ ਜਾਣੇ।
ਤੇ ਸੈਂਟਰ ਦੇ ਵਿੱਚ ਤਾਂ ਬੀਜੇਪੀ ਦੀ ਸਰਕਾਰ ਹੈ, ਤੁਹਾਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ 'ਚ ਕੋਈ ਤੁਹਾਨੂੰ ਇੰਨਾ ਫੰਡ ਦੇਗੀ ਕਿ ਤੁਸੀਂ
ਭਾਜੀ, ਉਹ ਤਾਂ ਜੋ ਮਿਲਦਾ ਹੁੰਦਾ ਐਮਪੀ ਨੂੰ, ਉਹ ਤਾਂ ਮੈਂ ਕਰੂੰਗਾ ਹੀ ਨਾ ਲੋਕਾਂ ਦੀ ਸੇਵਾ।
ਉਹੀ ਫੰਡ ਜਿਹੜਾ ਹੈਗਾ।